ਪਹੂਵਿੰਡ ਸਾਹਿਬ ਦੀ ਇੱਕ ਧੀ ਨੇ DD ਪੰਜਾਬੀ ਦੇ ਪ੍ਰੋਗਰਾਮ ਵਿੱਚ "Kis mai hai kitna dum" ਵਿੱਚ ਕਈ ਸੂਬਿਆਂ ਨੂੰ ਪਛਾੜ ਕੇ ਪਹਿਲਾ ਸਥਾਨ ਕੀਤਾ ਹਾਸਲ। ਇਹ ਇੱਕ ਬਹੁਤ ਵਧੀਆ ਖਬਰ ਹੈ ਤਰਨਤਾਰਨ ਅਤੇ ਪੂਰੇ ਪੰਜਾਬ ਲਈ। ਪਹੂਵਿੰਡ ਸਾਹਿਬ ਦੀ ਲੜਕੀ ਕੋਮਲਦੀਪ ਕੌਰ ਨੇ ਆਪਣੀ ਮਿਹਨਤ ਅਤੇ ਕਾਬਲੀਅਤ ਨਾਲ ਸਾਬਤ ਕੀਤਾ ਹੈ ਕਿ ਉਹਨਾਂ ਵਿੱਚ ਵਾਕਈ ਹੀ ਦਮ ਹੈ। ਇਸ ਤਰ੍ਹਾਂ ਦੇ ਮੰਚ ਤੇ ਪਹਿਲੇ ਸਥਾਨ ਨੂੰ ਹਾਸਲ ਕਰਨਾ ਇੱਕ ਵੱਡੀ ਉਪਲਬਧੀ ਕਹਿ ਸਕਦੇ ਹਾਂ, ਜੋ ਸਾਰੇ ਲੋਕਾਂ ਲਈ ਪ੍ਰੇਰਣਾ ਦਾ ਸਰੋਤ ਹੈ। ਇਹ ਸੱਚਮੁੱਚ ਪ੍ਰੇਰਣਾਦਾਇਕ ਹੈ ਕਿ ਪਹੂਵਿੰਡ ਸਾਹਿਬ ਦੀ ਕੁੜੀ ਨੇ ਆਪਣੇ ਪ੍ਰਦਰਸ਼ਨ ਨਾਲ ਨਾ ਕੇਵਲ ਆਪਣੇ ਪਰਿਵਾਰ ਦਾ, ਸਗੋਂ ਸਾਰੇ ਸਮਾਜ ਦਾ ਨਾਮ ਰੋਸ਼ਨ ਕੀਤਾ ਹੈ। ਇਸ ਤਰ੍ਹਾਂ ਦੀਆਂ ਕਾਮਯਾਬੀਆਂ ਦੱਸਦੀਆਂ ਹਨ ਕਿ ਜੇ ਕੁੜੀਆਂ ਨੂੰ ਮੌਕਾ ਅਤੇ ਸਮਰਥਨ ਮਿਲੇ ਤਾਂ ਉਹ ਕਿਸੇ ਵੀ ਖੇਤਰ ਵਿੱਚ ਮਹਾਨਤਾ ਹਾਸਲ ਕਰ ਸਕਦੀਆਂ ਹਨ। ਇਹ ਕਾਮਯਾਬੀ ਹੋਰ ਕੁੜੀਆਂ ਨੂੰ ਵੀ ਮਿਹਨਤ ਕਰਨ ਲਈ ਪ੍ਰੇਰਣਾ ਦਿੰਦੀ ਹੈ, ਤਾਂ ਜੋ ਉਹ ਵੀ ਆਪਣੇ ਮਾਤਾ-ਪਿਤਾ ਦਾ ਨਾਮ ਚਮਕਾ ਸਕਣ। ਤੁਹਾਨੂੰ ਦੱਸ ਦਈਏ ਕਿ ਇਹ ਬੇਟੀ ਵੱਲੋਂ DD ਪੰਜਾਬੀ ਦੇ ਪ੍ਰੋਗਰਾਮ "Kis mai hai kitna dum" ਲਿਖਤੀ ਪ੍ਰੀਖਿਆ ਵਿੱਚ ਪਹਿਲੇ ਨੰਬਰ ਤੇ ਆਈ ਹੈ। ਬਾਕੀ ਅਸੀਂ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਪਹੂਵਿੰਡ ਸਾਹਿਬ, ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੈਂ I T Senior Secondary School Bhagwanpura eighth class ਵਿੱਚ ਪੜ੍ਹਦੀ ਹਾਂ। ਹਾਂਜੀ, ਮੇਰਾ ਫਸਟ ਐਡੀਸ਼ਨ ਹੋਇਆ ਸੀਗਾ ਅ, ਕਾਲੇ ਸੈਕਰਡ ਸਕੋਲਰ ਸਕੂਲ ਦੇ ਵਿੱਚ। ਸੈਕੰਡ ਐਡੀਸ਼ਨ ਵੀ ਮੇਰਾ ਉੱਥੇ ਹੋਇਆ ਸੀਗਾ ਐਂਡ ਥਰਡ ਫੋਰਥ ਐਡੀਸ਼ਨ ਮੇਰੇ ਹੋਏ ਆ ਅ, ਤਰਨ ਤਾਰਨ ਵਿਜ਼ਡਮ ਸਕੂਲ ਦੇ ਵਿੱਚ। ਇਹ ਜਿਹੜਾ ਗ੍ਰੈਂਡ ਫਿਨਾਲੇ ਸੀਗਾ, ਇਹ ਫਿਫਥ ਰਾਊਂਡ ਹੈ, ਇਹ ਹੋਇਆ ਹੈ ਸੰਗਰੂਰ ਧੂਰੀ ਪਿੰਡ ਦੇ ਵਿੱਚ, ਤਿੰਨ ਵਿਲੇਜ।
ਤੁਹਾਨੂੰ ਪਤਾ ਵੀ ਉੱਥੇ ਕਿੰਨੇ ਬੱਚਿਆਂ ਨੇ ਭਾਗ ਲਿਆ ਸੀ ਤੇ ਤੁਸੀਂ ਕਿੰਨਿਆਂ ਬੱਚਿਆਂ ਦੇ ਵਿੱਚੋਂ ਫਸਟ ਆਏ ਹੋ?
ਹਾਂਜੀ, ਰਾਈਟਿੰਗ ਕੰਪੀਟੀਸ਼ਨ ਦੇ ਵਿੱਚ ਅੱਠ ਬੱਚੇ, ਅਠਾਰਾਂ ਬੱਚੇ ਸਿਲੈਕਟ ਹੋਏ ਸੀਗੇ ਤੇ ਅਠਾਰਾਂ ਬੱਚਿਆਂ ਦੇ ਵਿੱਚੋਂ ਅਲੱਗ-ਅਲੱਗ ਸਟੇਟ ਦੇ ਸੀਗੇ ਬੱਚੇ, ਹਿਮਾਚਲ, ਹਰਿਆਣਾ ਤੇ ਪੰਜਾਬ ਦੇ ਸੀ ਵੀ ਕੁਝ ਬੱਚੇ ਸੀਗੇ। ਅ,
ਪੰਜਾਬ ਦੇ ਵਿੱਚੋਂ ਕਿੰਨੇ ਬੱਚੇ ਜਿਹੜੇ ਆਏ ਤੁਹਾਡੇ ਨਾਲ ਫਸਟ, ਕਿ ਜਾਂ ਤੁਸੀਂ ਇਕੱਲੇ?
ਮੈਂ ਇਕੱਲੀ ਫਸਟ ਆਈ ਹਾਂ ਪੰਜਾਬ ਦੇ ਵਿੱਚੋਂ। ਅ, ਮੈਨੂੰ ਫਸਟ ਪੋਜੀਸ਼ਨ ਮਿਲੀ ਆ ਗ੍ਰੈਂਡ ਫਿਨਾਲੇ ਦੇ ਵਿੱਚੋਂ ਰਾਈਟਿੰਗ ਕੰਪੀਟੀਸ਼ਨ 'ਚ।
ਇਹ ਜਿਹੜਾ ਇਹ ਕਿਸ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਜੀ, ਚੈਨਲ ਦਾ ਨਾਂ ਕੀ ਹੈ ਜਾਂ ਕਿਸ ਤਰ੍ਹਾਂ ਜਿਹੜਾ ਸਾਰਾ ਕੁਝ?
ਇਹ ਵਰੁਣ ਬੰਸਲ ਸਰ ਦੇ ਵੱਲੋਂ ਕਰਵਾਇਆ ਗਿਆ ਹੈ, Kis mai kitna hai dum ਪ੍ਰੋਗਰਾਮ ਦਾ। ਇਸ ਪ੍ਰੋਗਰਾਮ K K H T D D ਪੰਜਾਬੀ ਤੇ ਆਉਂਦਾ ਰਿਹਾ ਹੈ, ਹਰ ਸੰਡੇ ਟੂ ਸੰਡੇ ਆਉਂਦਾ ਹੈ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹਦੀ ਜਿਹੜੀ ਹੈ ਉਹ ਫਸਟ ਐਡੀਸ਼ਨ ਚੱਲ ਰਹੀ ਹੈ?
ਇਹ ਸਾਡੇ ਸਕੂਲ ਦੇ ਵਿੱਚ ਅ, ਇਹਦੇ ਸਰਟੀਫਿਕੇਟਸ ਆਏ ਸੀਗੇ, ਜੋ ਕਿ ਮੈਂ ਫਿਲ ਕੀਤੇ ਆ ਰਾਈਟਿੰਗ ਕੰਪੀਟੀਸ਼ਨ ਦੇ ਵਿੱਚ, ਐਂਡ ਉੱਥੋਂ ਹੀ ਮੈਨੂੰ ਫਸਟ ਐਡੀਸ਼ਨ ਦਾ ਕਾਲ ਆਈ ਸੀਗੀ।
ਤੇ ਪਰਿਵਾਰ ਦਾ ਜਿਹੜਾ ਸਹਿਯੋਗ ਸੀ, ਉਹ ਕਿਸ ਤਰ੍ਹਾਂ ਦਾ ਰਿਹਾ?
ਮੇਰੇ ਫੈਮਿਲੀ ਦਾ ਸਹਿਯੋਗ ਵੀ ਮੈਨੂੰ ਬਹੁਤ ਮਿਲਿਆ, ਬਹੁਤ ਵਧੀਆ ਅ, ਮੈਨੂੰ ਗਾਈਡ ਕਰਦੇ ਰਹੇ ਆ। ਮੈਂ thanks ਕਰਨਾ ਚਾਹੁੰਦੀ ਹਾਂ ਆਪਣੀ ਫੈਮਿਲੀ ਦਾ।
ਕਿਸੇ ਨੇ ਫੈਮਿਲੀ ਦੇ ਵਿੱਚ ਇਹ ਤਾਂ ਨਹੀਂ ਕਿਹਾ ਵੀ ਇਹ ਤੇ ਐਵੇਂ ਹੀ ਆ ਪ੍ਰੋਗਰਾਮ, ਛੱਡ ਬੇਟਾ ਖਹਿੜਾ, ਕੀ ਲੈਣਾ, ਪੜ੍ਹਾਈ ਵੱਲ ਧਿਆਨ ਕਰ?
ਨਹੀਂ।
ਤੇ ਹੁਣ ਅੱਗੇ ਜਿਹੜਾ ਤੁਹਾਡਾ ਕੀ ਪ੍ਰੋਗਰਾਮ ਹੈ?
ਅੱਗੇ?
ਅੱਗੇ ਦਾ ਮਤਲਬ ਕਿਸ ਤਰ੍ਹਾਂ ਦਾ ਤੁਸੀਂ ਉਹ ਚੈਨਲ ਜਿਹੜਾ ਪ੍ਰੋਗਰਾਮ ਹੋਇਆ, ਤੁਹਾਨੂੰ ਅੱਗੇ ਵੀ ਸੱਦੇਗਾ?
ਮੈਂ ਆਪਣੀ ਪੜ੍ਹਾਈ ਨੂੰ ਜਾਰੀ ਕਰਕੇ ਪੜ੍ਹਾਈ।
ਹਾਂਜੀ, ਉਹ ਮੈਨੂੰ ਅੱਗੇ ਵੀ ਉਹਨਾਂ ਨੇ ਇੱਕ ਮੈਨੂੰ ਪੈਰਾਗ੍ਰਾਫ ਦਿੱਤਾ ਹੈਗਾ ਏ, ਉਹਦੀ ਵੀਡੀਓ ਬਣਾ ਕੇ ਉਹਨਾਂ ਨੂੰ ਸੈਂਡ ਕਰਨੀ ਆ। ਅ, ਉਹ ਦੇਖਣਗੇ ਵੀ ਬੱਚਾ ਕਿਹੜੀ ਐਕਟਿੰਗ ਕਰ ਸਕਦਾ ਹੈ, ਬਾਅਦ ਚੋਂ ਸ਼ਾਰਟਸ ਮੂਵੀਜ਼ ਦੇ ਵਿੱਚ ਅ, ਕਰਨ ਨੂੰ ਰੋਲ ਮਿਲੇਗਾ।
ਜਦੋਂ ਪਿੰਡ ਦੇ ਵਿੱਚ ਪਤਾ ਲੱਗਾ ਤੁਹਾਡੇ ਦੇ ਵਿੱਚ, ਤੇ ਤੁਹਾਨੂੰ ਕੋਈ ਅ, ਮਤਲਬ ਇੱਥੇ ਆਇਆ ਵਧਾਈ ਦੇਣ, ਜਾਂ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਵੀ ਜਿਹੜੀ ਇਹ ਪਹੂਵਿੰਡ ਸਾਹਿਬ ਦੀ ਬੱਚੀ ਹੈ ਇੰਨੀ ਵੱਡੀ ਪੋਜੀਸ਼ਨ ਤੇ ਆ ਗਈ ਆ? ਅਜੇ ਤੁਸੀਂ ਕਿਸੇ ਨਾਲ ਗੱਲ ਕੀਤੀ ਜਾਂ ਮੀਡੀਆ ਦੇ ਵਿੱਚ ਆਏ?
ਨਹੀਂ, ਅਜੇ ਅਜੇ ਨਹੀਂ ਕਿਸੇ,
ਨਹੀਂ, ਅਜੇ ਉਹਨਾਂ ਨੇ ਬਾਇਓਗ੍ਰਾਫੀ ਪਹਿਲਾਂ ਬਣਾ ਕੇ ਗਏ ਸੀਗੇ, ਬਟ ਪਿੰਡ ਵਾਲਿਆਂ ਨੂੰ ਨਹੀਂ ਪਤਾ ਲੱਗਾ ਹਲੇ।
ਅਜੇ ਤੱਕ ਨਹੀਂ ਕਿਸੇ ਨੇ।
ਪਿੰਡ ਵੱਲੋਂ ਕਿਸੇ ਨੂੰ ਪਤਾ ਨਹੀਂ ਸੀਗਾ, ਬਟ ਮੇਰੇ ਰਿਸ਼ਤੇਦਾਰਾਂ ਨੂੰ ਮੇਰੇ ਆਡੀਸ਼ਨ ਦਾ ਸੁਣ ਕੇ ਬਹੁਤ ਖੁਸ਼ੀ ਹੋਈ। ਉਹਨਾਂ ਵੱਲੋਂ ਬਹੁਤ ਹੀ ਅ, ਵਧੀਆ ਰਿਸਪਾਂਸ ਮਿਲਿਆ ਤੇ ਉਹਨਾਂ ਨੇ ਬਹੁਤ ਹੀ ਵਧਾਈਆਂ ਦਿੱਤੀਆਂ।
ਤੁਹਾਡੇ ਕਾਲਜ ਵੱਲੋਂ?
ਸਾਡੇ ਕਾਲਜ ਵੱਲੋਂ ਵੀ ਸਰ ਉਹਨਾਂ ਨੂੰ, ਸਾਰੇ ਸਟਾਫ ਨੂੰ ਪਤਾ ਸੀਗਾ ਤੇ ਉਹਨਾਂ ਨੇ ਵੀ ਬਹੁਤ ਵਧੀਆ ਕੀਤਾ ਤੇ ਉਹਨਾਂ ਨੇ ਵੀ ਬਹੁਤ ਵਧਾਈਆਂ ਦਿੱਤੀਆਂ।
ਤੇ ਸਟੱਡੀ ਜਿਹੜੀ ਤੁਹਾਡੀ ਸਟੱਡੀ, ਉਹ ਕਿਵੇਂ ਚੱਲ ਰਹੀ ਹੈ?
ਮੇਰੀ ਸਟੱਡੀ ਵੀ ਬਹੁਤ ਵਧੀਆ ਹੋ ਰਹੀ ਹੈ ਐਂਡ ਅੱਗੇ ਵੀ ਵਧੀਆ ਰਹੇਗੀ। ਆਡੀਸ਼ਨ ਦੇ ਨਾਲ ਨਾਲ ਮੈਂ ਆਪਣੀ ਸਟੱਡੀ ਨੂੰ ਵੀ ਇਦਾਂ ਹੀ ਜਾਰੀ ਰੱਖਾਂਗੀ।
ਇਸ ਤਰ੍ਹਾਂ ਤੁਸੀਂ ਇੰਨਾ ਵੱਡਾ ਮੁਕਾਮ ਹਾਸਲ ਕੀਤਾ, ਤੇ ਜਿਹੜੀਆਂ ਪੰਜਾਬ ਦੀਆਂ ਬੇਟੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਸਾਰੀ ਪੰਜਾਬ ਦੀਆਂ ਗਰਲਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਕੋਈ ਕੰਮ ਔਖਾ ਨਹੀਂ ਹੁੰਦਾ। ਜੇ ਤੁਸੀਂ ਮਿਹਨਤ ਕਰ ਕਰੋਗੇ ਤਾਂ ਇਹ ਵਧੀਆ, ਬਹੁਤ ਵਧੀਆ ਤੁਸੀਂ ਮੁਕਾਮ ਹਾਸਲ ਕਰ ਸਕਦੇ ਹੋ। ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਜੇ ਤੁਹਾਨੂੰ ਤੁਹਾਡੇ ਪੇਰੈਂਟਸ ਵੱਲੋਂ ਵਧੀਆ ਸਪੋਰਟ ਮਿਲਦੀ ਹੈ ਤਾਂ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਮੈਂ ਆਪਣੇ ਸਕੂਲ ਦੇ principal sir, principal ma'am and ਸਾਰੇ ਸਟਾਫ ਦਾ ਬਹੁਤ thanks ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਵਧੀਆ ਗਾਈਡ ਦਿੱਤਾ ਐਂਡ ਉਹਨਾਂ ਵੱਲੋਂ ਮੈਨੂੰ ਬਹੁਤ ਸਹਿਯੋਗ ਮਿਲਿਆ। ਮੈਂ ਆਪਣੀ ਫੈਮਿਲੀ ਦਾ ਵੀ ਸਾਰਿਆਂ ਦਾ thanks ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਵਧੀਆ ਸਪੋਰਟ ਦਿੱਤਾ ਐਂਡ ਕੇ ਕੇ ਐਚ ਡੀ ਦਾ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਵਰੁਣ ਸਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਵਧੀਆ ਪਲੇਟਫਾਰਮ ਦਿੱਤਾ ਐਂਡ ਅੱਗੇ ਵਧਣ ਦਾ ਕੌਨਫੀਡੈਂਸ ਵਧਾਇਆ। ਐਂਡ ਜਗਦੀਸ਼ ਜਗਦੀਪ ਸਿੰਘ ਡੱਲ ਸਰ ਦਾ ਵੀ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਪਬਲਿਕ ਦੇ ਵਿੱਚ ਇਹਦੇ ਵਿੱਚ ਲਿਆਂਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ।
ਕਿਹੜਾ ਪਿੰਡ ਤੁਹਾਡਾ?
ਪਿੰਡ ਪਹੂਵਿੰਡ ਸਾਹਿਬ।
ਤੇ ਬੇਟੀ ਅ, ਤੁਹਾਡੀ ਨੂੰ ਜਿਹੜੇ ਆ ਇਨਾਮ ਪ੍ਰਾਪਤ ਹੋਏ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਬਹੁਤ ਬਹੁਤ thanks ਕਰਦੇ ਹਾਂ ਕੇ ਕੇ ਐਚ ਦੀ ਟੀਮ ਦਾ ਔਰ ਇਹਨਾਂ ਦੇ ਪ੍ਰਿੰਸੀਪਲ ਸਰ, ਪ੍ਰਿੰਸੀਪਲ ਮੈਮ ਦਾ ਬਹੁਤ ਸਹਿਯੋਗ ਮਿਲਿਆ ਏ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਬੱਚਾ ਜਿੱਤ ਕੇ ਤੇ ਆਇਆ ਏ ਘਰੇ।
ਕੀ ਕੀ ਜਿਹੜੇ ਇਨਾਮ ਦੇ?
ਜੀ, ਇੱਕ ਇੱਕ ਟਰੋਫੀ ਆ, ਇੱਕ ਸ਼ੀਲਡ ਮਿਲੀ ਹੈ, ਸਰਟੀਫਿਕੇਟ, ਇੱਕ ਚੈੱਕ ਮਿਲਿਆ ਹੈ।